ਬਹੁਤ ਹੀ ਦੁਖਦਾਈ ਤੇ ਮੰਦਭਾਗੀ ਖਬਰ। ਕਿਸਾਨ ਆਗੂ ਹਰਜੀਤ ਸਿੰਘ ਹਰਜੀ, ਜੋ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਕੋਟਕਪੂਰਾ ਦੇ ਆਗੂ ਸਨ, ਹੜ੍ਹ ਪੀੜਤਾਂ ਦੀ ਮਦਦ ਵਾਸਤੇ ਕਣਕ ਵੰਡਣ ਗਏ, ਪਰ ਵਾਪਸੀ ਤੇ ਉਹਨਾਂ ਦਾ ਇੱਕ ਬੱਸ ਐਕਸੀਡੈਂਟ ਨਾਲ ਮੌਤ ਹੋ ਗਈ ਔਰ ਉਸਦੇ ਸਾਥੀ ਜੋ ਨੰਗਲ ਪਿੰਡ ਤੋਂ ਸਨ, ਉਹ ਜੇਰੇ ਇਲਾਜ ਹਨ। ਅੱਜ ਸੰਸਕਾਰ ਮੌਕੇ ਪਹੁੰਚੇ ਜੋਗਿੰਦਰ ਸਿੰਘ ਉਗਰਾਹਾਂ ਉਗਰਾਹਾਂ ਨੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਤੇ ਕਿਹਾ ਕਿ ਹਮੇਸ਼ਾ ਪਰਿਵਾਰ ਨਾਲ ਅਸੀਂ ਖੜ੍ਹੇ ਹਾਂ ਔਰ ਹਰਜੀਤ ਸਿੰਘ ਹਰਜੀ ਜੋ ਹਮੇਸ਼ਾ ਕਿਸਾਨ ਯੂਨੀਅਨ ਦਾ ਸਾਥ ਦਿੰਦੇ ਸਨ, ਅੱਜ ਉਹਨਾਂ ਦਾ ਸੰਸਕਾਰ ਕੀਤਾ ਗਿਆ। ਬੜੇ ਵੱਡਾ ਘਾਟਾ ਪਿਆ ਕਿਸਾਨ ਯੂਨੀਅਨ ਨੂੰ। ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ। ਹਾਂਜੀ ਸਰ, ਅੱਜ ਸੰਸਕਾਰ ਤੇ ਪਹੁੰਚੇ ਹਾਂ ਹਰਜੀ ਜੀ, ਕੀ ਕਹਿਣਾ ਚਾਹੋਗੇ?
ਬਹੁਤ ਦੁੱਖ ਦੀ ਘੜੀ ਹੈ। ਸਾਡੇ ਸਾਥੀ ਹਰਜੀਤ ਦੀ ਜਿਹੜੀ ਬੇਵਕਤੀ ਮੌਤ ਹੋਈ ਹੈ, ਇੱਥੇ ਸਾਨੂੰ ਬਹੁਤ ਅਫਸੋਸ ਹੈ। ਇਹਨਾਂ ਦੀ ਘਾਟੇ ਦੀ ਪੂਰਤੀ ਕਿਸੇ ਪਾਸੇ ਨਹੀਂ ਹੋ ਸਕਦੀ। ਜ਼ਿੰਦਗੀ ਦੇ ਲਗਭਗ ਛੇ ਦਹਾਕੇ ਇਹਨਾਂ ਨੇ ਆਪਣੇ ਪਰਿਵਾਰ ਨਾਲ ਤੇ ਆਪਣੇ ਸਮਾਜ ਦੇ ਵਿੱਚ ਜਿਵੇਂ ਵਿਚਰੇ ਨੇ, ਬਹੁਤ ਸ਼ਲਾਘਾਯੋਗ ਨੇ। ਜਿੱਥੇ ਸਾਨੂੰ ਬਹੁਤ ਭਾਰੀ ਦੁੱਖ ਹੈ ਇਹਨਾਂ ਦਾ, ਸਾਨੂੰ ਤੇ ਸਾਡੀ ਜਥੇਬੰਦੀ ਨੂੰ ਤੇ ਪਰਿਵਾਰ ਨੂੰ ਜਿੱਥੇ ਬਹੁਤ ਵੱਡਾ ਘਾਟਾ ਹੈ, ਇੱਥੇ ਸਾਨੂੰ ਇਸ ਗੱਲ ਦਾ ਫਖਰ ਵੀ ਹੈ ਕਿ ਜ਼ਿੰਦਗੀ ਦੇ ਆਖਰੀ ਪਲ ਉਹ ਉਹਨਾਂ ਲੋਕਾਂ ਦੀ ਖਾਤਰ ਲਾ ਕੇ ਗਏ ਨੇ ਜਿਹੜੇ ਹੜ੍ਹਾਂ ਦੀ ਪੀੜਤ ਨਾਲ ਘਰੋਂ ਬੇਘਰ ਹੋਏ ਹੋਏ ਸੀ। ਉਹਨਾਂ ਦੇ ਮੁੜ ਵਸੇਬੇ ਵਾਸਤੇ ਉਹਨਾਂ ਦੀਆਂ ਅੰਤਿਮ ਘੜੀਆਂ ਇਸ ਗੱਲ ਦੀ ਖਾਤਰ ਲੱਗੀਆਂ ਕਿ ਉਹਨਾਂ ਦੀ ਗੱਡੀ ਨੂੰ ਲੀਹ 'ਤੇ ਲਿਆਉਣ ਦੀ ਖਾਤਰ ਆਪਦੇ ਪਰਿਵਾਰ ਦੇ ਕੰਮਾਂ ਨੂੰ ਛੱਡ ਕੇ ਆਪਦੀ ਜ਼ਿੰਦਗੀ ਨੂੰ ਦਾਅ 'ਤੇ ਲਾ ਕੇ, ਇਸ ਗੱਲ ਦਾ ਸਾਨੂੰ ਫਖਰ ਹੈ। ਤੇ ਅਸੀਂ ਆਪਣੇ ਸਾਥੀ ਹਰਜੀਤ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੇ ਜਿੱਡਾ ਵੱਡਾ ਦੁੱਖ ਇਹਦਾ ਤੁਹਾਨੂੰ ਹੈ, ਇਹ ਪਾੜੇ ਦੀ ਪੂਰਤੀ ਤਾਂ ਨਹੀਂ ਹੋ ਸਕਦੀ, ਪਰ ਹਰ ਵੇਲੇ ਅਸੀਂ ਇੱਕ ਦੂਜੇ ਦੇ ਅੰਗ ਸੰਗ ਕਿਸੇ ਵੀ ਸੰਕਟ ਦੀ ਘੜੀ ਵਿੱਚ ਰਹਿਣ ਦਾ।
ਸਰਕਾਰ ਵੱਲੋਂ ਵੀ ਕੋਈ ਭਰੋਸਾ ਦਿੱਤਾ ਗਿਆ?
ਸਰਕਾਰ ਨਾਲ ਦੋ ਰਾਊਂਡ ਚੱਲੇ ਨੇ ਗੱਲ ਦੇ, ਉਹਨਾਂ ਦੇ ਨਾਲ ਜਿਹੜੀ ਕੰਪਨਸੇਸ਼ਨ ਲੈਣੀ ਆ ਉਹਦਾ ਪ੍ਰੋਗਰਾਮ ਅਸੀਂ ਬਣਾ ਰੱਖਿਆ, ਉਹ ਅੱਗੇ ਕਰਾਂਗੇ, ਉਹ ਦੇਖਾਂਗੇ।
ਹਾਂਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਪਿਤਾ ਜੀ ਦੀ ਡੈਥ ਹੋਈ ਐਕਸੀਡੈਂਟ ਦੇ ਵਿੱਚ, ਕੀ ਕਹਿਣਾ ਚਾਹੋਗੇ?
ਫਾਦਰ ਸਾਹਿਬ ਮੇਰੇ ਬਹੁਤ ਨੇਕ ਇਨਸਾਨ ਸੀ। ਘਰੋਂ ਹੜ੍ਹ ਪੀੜਤਾਂ ਦੀ ਸੇਵਾ ਵਾਸਤੇ ਗਏ ਸੀ, ਪਰ ਆਪਦੀ ਜ਼ਿੰਦਗੀ ਦੇ ਵਿੱਚ ਵਾਪਸ ਨਹੀਂ ਆ ਸਕੇ। ਇਸ ਟਾਈਮ ਦੁੱਖ ਦੀ ਘੜੀ ਜਿਹੜੀ ਸਾਡੇ ਪਰਿਵਾਰ 'ਤੇ ਆ। ਵਾਹਿਗੁਰੂ ਬਲ ਬਖਸ਼ੇ ਸਾਨੂੰ, ਉਸ ਘੜੀ ਦੇ ਵਿੱਚ ਹੌਸਲਾ ਰੱਖ ਦੇਵੇ, ਅਸੀਂ ਉਸ ਘੜੀ ਨੂੰ ਆਪਦੇ ਸਹਾਰ ਸਕੀਏ।
ਕਿਸਾਨ ਯੂਨੀਅਨ ਸਾਥੀਆਂ ਵੱਲੋਂ ਤੁਹਾਨੂੰ ਭਰੋਸਾ ਦਿੱਤਾ ਕਿ ਹਰ ਘੜੀ ਤੁਹਾਡੇ ਨਾਲ ਖੜਾਂਗੇ, ਉਹਨਾਂ ਤੇ ਕੀ ਵਿਸ਼- ਵਿਸ਼ਵਾਸ ਕਰਦੇ ਹੋ?
ਕਿਸਾਨ ਯੂਨੀਅਨ ਸਾਡੇ ਨਾਲ ਖੜ੍ਹੀ ਆ, ਸਾਨੂੰ ਯਕੀਨ ਆ ਉਹਨਾਂ 'ਤੇ। ਜਿਵੇਂ ਕਿਸਾਨ ਯੂਨੀਅਨ ਦਾ ਫੈਸਲਾ ਹੋਊਗਾ, ਸਾਨੂੰ ਮਨਜ਼ੂਰ ਆ।
ਠੀਕ।